ਪਹਿਲੇ ਦਿਨ ਤੇ ਉਹਨਾਂ ਇਜਾਜ਼ਤ ਨਹੀਂ ਦੇਣ ਡਏ ਮੌਲ ਵਾਲੇ ਵੀ ਨਹੀਂ ਭਾਜੀ, ਇੱਦਾਂ ਨਹੀਂ, ਸਾਡੇ ਨਹੀਂ ਇੱਥੇ ਹੁੰਦਾ ਇੱਦਾਂ, ਅਸੀਂ ਨਹੀਂ ਇਸ ਤਰ੍ਹਾਂ ਦਾ ਹਿਸਾਬ ਕਿਤਾਬ ਤੁਹਾਡੇ ਵਰਗਾ ਵੇਖਿਆ ਹੀ ਨਹੀਂ ਬਹੁਤੇ। ਮੈਂ ਉਦੋਂ ਦੀ ਪੈਂਟ ਸ਼ਰਟ ਪਾ ਕੇ ਗਿਆ ਵਾਂ। ਪਹਿਲੇ ਦਿਨ ਵੀ ਇਹਨਾਂ ਦੇ ਮੌਲ 'ਚ ਭਾਰੀ ਜਿਹੀ ਬਣ ਗਈ ਤੇ ਯਾਰ ਚਲੋ ਮਾੜੀ ਚੰਗੀ ਇਜਾਜ਼ਤ ਦਿੱਤੀ, ਬਹੁਤੀ ਨਹੀਂ। ਤੇ ਮੈਂ ਵੀ ਯਾਰ ਇੱਥੇ ਤੇ 1.5-1.5 ਲੱਖ ਦੇ ਮੋਬਾਈਲਾਂ ਵਾਲੇ ਬਣਾਉਣ ਡਏ ਆ ਤੇ ਆਹ ਕਰਨ ਹੀ ਡਏ ਸਾਰਾ ਕੁਛ। ਜਾਂ ਤਾਂ ਹੋਵੇ ਨਾ ਕੋਈ ਪ੍ਰੋਫੈਸ਼ਨਲ ਕੈਮਰਾ ਦੂਜਾ ਹੋਵੇ ਨਾ ਕੈਮਰਾ ਵੀ ਯਾਰ ਉਹ ਸ਼ੂਟਿੰਗ ਦੀ ਥੋੜ੍ਹੀ ਹੋਰ ਚੀਜ਼ ਲੱਗਦੀ ਹੈ। ਹੈਗਾ ਤੇ ਮੋਬਾਈਲ ਹੀ ਆ, ਮੈਂ ਭਾਵੇਂ ਇੱਥੇ ਲੱਗਾ ਚੱਲ ਹੱਥ 'ਚ ਫੜ ਲਾ ਕਿਤਨਾ ਜੋ ਵੀ ਆ। ਉਦੋਂ ਨਹੀਂ ਇਹਨਾਂ ਕੋਈ ਏਡਾ ਜ਼ਿਆਦਾ ਵਧੀਆ ਕੰਮ ਕਰਨ ਦਿੱਤਾ। ਤੇ ਅੱਜ ਮੈਂ ਫੇਰ ਚਲ ਗਿਆ। ਮੈਂ ਸਗੋਂ ਆਹ ਵੀ ਅੱਜ ਲੁਕਾ ਕੇ ਖੜ੍ਹੇ, ਮੈਂ ਕਿਤੇ ਆਹ ਨਾ, ਉਦੋਂ ਇਹਨਾਂ ਤੋਂ ਡਰ ਡੁਰ ਗਿਆ ਸੀ, ਮੈਂ ਅੱਜ ਇਹ ਵੀ ਲੁਕਾ ਕੇ ਗਿਆ। ਤੇ ਅੱਜ ਉਹ ਆਹ ਕੁੜਤੇ ਪਜਾਮੇ ਵੱਲ ਵੇਖ ਕੇ ਮੇਰੇ ਵੱਲ ਤੇ ਹਿਸਾਬ ਕਿਤਾਬ ਜਿਹਾ, ਫੇਰ ਮੈਂ ਉਹ ਪਾ ਲਿਆ ਬੈਗ ਜਿਹਾ ਨਾਲ ਉੱਤੋਂ ਦੀ ਤੇ ਕੁੜਤਾ ਪਜਾਮਾ ਪਾ ਕੇ ਤੁਰਿਆ ਤੇ ਉਹ ਸਿਕਿਉਰਿਟੀ ਵਾਲੇ ਪਹਿਲੇ ਹੀ ਰੌਲਾ ਪਾਉਣ ਲੱਗ ਪਏ, ਆਂਹਦੇ ਸਰਦਾਰ ਫੇਰ ਆ ਗਿਆ ਅੱਜ। ਤੇ ਫੇਰ ਉਹਨਾਂ ਨੇ ਤਾਂ ਉੱਪਰ ਫੋਨ ਕੀਤਾ ਉਸੇ ਨੂੰ ਹੀ ਫੇਰ ਵੱਡਿਆਂ ਨੂੰ, ਜਿਹੜੇ ਦੋ ਤਾਂ ਉੱਤੇ ਹੁੰਦੇ, ਤੁਹਾਨੂੰ ਪਤਾ ਕਪੂਰਥਲੇ ਦਾ ਪ੍ਰਧਾਨ ਤੇ ਦੂਜਾ ਪ੍ਰਧਾਨ ਆ ਪੰਜਾਬ ਦਾ, ਉਹਨੂੰ ਫੇਰ ਫੋਨ ਕੀਤਾ, ਨਾਲ ਕਹੀ ਜਾਣ ਅੱਜ ਸਰਦਾਰ ਫੇਰ ਆ ਗਏ ਹੈ। ਮੈਂ ਯਾਰ ਤੁਹਾਡੇ ਮਾਹੌਲ 'ਚ ਮੈਂ ਆਪਣੇ ਕੁਝ ਚਾਰ ਪੈਸੇ ਵਟਾਉਣ ਆਇਆ ਤੁਹਾਨੂੰ, ਔਰ ਮੈਂ ਤੁਹਾਡਾ ਮਾਹੌਲ ਲੁੱਟ ਰਿਹਾ, ਦੱਸੋ ਇਹ ਗੱਲ ਕਰਨ ਵਾਲੀ ਤੁਹਾਡੀ। ਮਤਲਬ ਉਹਨੂੰ ਉਤਲੇ ਨੂੰ ਡਰਾਈ ਜਾਂਦੇ ਅਫਸਰ ਨੂੰ, ਹੋਰ ਹੀ ਤਰ੍ਹਾਂ ਦੱਸਣ ਡਿਆ। ਇੱਕ ਹੁੰਦਾ ਨਾ ਵੀ ਅੱਜ ਸਰਦਾਰ ਸਾਹਿਬ ਆਏ ਹੈ, ਉਹ ਬੋਲ ਰਹੇ ਹੈ ਵੀ ਵੀਡੀਓ ਕਰੇ ਕਿ ਨਾ, ਸਰਦਾਰ ਸਾਹਿਬ ਫਿਰ ਆ ਗਏ ਹੈ ਅੱਜ ਇਸ ਤਰ੍ਹਾਂ ਕਰਨ। ਮੈਂ ਸਾਰਾ ਸਟਾਫ ਖਲੋਤਾ ਖਲੋਤਾ ਤੇ ਮੈਂ ਯਾਰ ਗੁਰੂਓ ਕੀ ਕਰਨ ਡਏ ਜੇ, ਕੀ ਇਹ ਹੈ ਕੀ ਮੇਰੇ ਕੋਲ, ਤੁਸੀਂ ਕੀ ਚਾਹੁੰਦੇ ਜੇ ਤੁਸੀਂ? ਉਹ ਮੈਂ ਕਿਹਾ ਨਹੀਂ ਭਰਾਵਾ, ਤੁਹਾਡੀ ਮੈਂ ਕੋਈ ਵੀਡੀਓ ਇੱਥੋਂ ਦੀ ਬਣਾਉਂਦਾ, ਛੱਡੋ ਖਹਿੜਾ, ਮੈਨੂੰ ਜਾਣ ਦਿਓ, ਆਪਦੀ ਫੋਟੋ ਫਾਟੋ ਤੇ ਕਰ ਲੈਂਦਾ ਕੋਈ ਨਹੀਂ ਇੱਕ ਅੱਧੀ। ਤੇ ਉੱਥੇ ਹਿਸਾਬ ਲਾਓ ਵੀ ਉੱਥੇ ਸੈਲਫੀਆਂ ਕੀ, ਜੋੜੀਆਂ ਕੀ ਆ, 1.5-1.5 ਲੱਖ ਦੇ ਮੋਬਾਇਲ ਤੇ ਬੜਾ ਕੁਛ ਕਰਨ ਦਾ ਹੀ, ਵੀਡੀਓਆਂ ਆਪਣੀਆਂ ਸਾਰਾ ਹੀ ਕਰਨ ਡਿਆ ਮੁਲਕ ਉੱਥੇ, ਇਕੱਲੀ ਮੈਨੂੰ ਨਹੀਂ ਇਜਾਜ਼ਤ ਦੇਣ ਡਏ। ਤੇ ਮੈਂ ਕਿਹਾ ਚਲੋ ਯਾਰ ਆ ਜੋ ਇਹਦਾ ਕੁੜਤੇ ਪਜਾਮੇ ਦਾ ਪੈ ਗਿਆ ਈ ਪੰਗਾ ਭਰਾਵਾ। ਮੈਂ ਕਿਹਾ ਅੱਜ, ਮੈਂ ਕਿਹਾ ਚਲੋ ਅੱਜ ਤੇ ਦੇ ਦੇਣਗੇ ਛੁੱਟੀ, ਉਦੋਂ ਥੋੜ੍ਹੀ ਬਹੁਤੀ ਜਾਣ ਪਛਾਣ ਬਣ ਗਈ ਆ, ਚਲੋ ਅੱਜ ਥੋੜ੍ਹੀ ਬਹੁਤੀ ਮੈਨੂੰ ਕਰ ਲੈਣ ਦੇਣਗੇ ਵੀਡੀਓ। ਅੱਜ ਫਿਰ ਉਹ ਕੁੜਤਾ, ਅਸਲ 'ਚ ਮੇਰੇ ਤੋਂ ਇੱਕ ਗਲਤੀ ਹੋਈ, ਮੇਰੇ ਤੋਂ ਗਲਤੀ ਹੋਈ ਇੱਕ। ਮੈਂ ਨਾ ਆਖੇ ਤੇ ਲਵਾ ਲੈਂਦਾ ਨਾ ਸਾਰਿਆਂ ਨੂੰ, ਤਰੀਕੇ ਮੇਰੇ ਕੋਲ ਬੜੇ ਆ। ਮੇਰੇ ਤੋਂ ਗਲਤੀ ਇਹ ਹੋਈ ਆ ਵੀ ਮੈਂ ਇਹਨਾਂ ਨੂੰ ਕਹਿਣਾ ਸੀ, ਉਹ ਪਾ ਕੇ ਨਾ ਬੈਗ ਬੂਗ ਤੇ ਐਨਕਾਂ ਊਨਕਾਂ ਤੇ ਉਹ ਦੂਜੇ ਵੀ ਮਾਸਕ ਮੂਸਕ ਤੇ ਆ ਸਾਰੇ ਹੀ ਆ ਲਾ ਲੂ ਕੇ ਨਾ ਐਂਟਰੀ ਮਾਰਨੀ ਐ ਹਿਸਾਬ ਨਾਲ ਤੇ ਮਾਲ 'ਚ।
ਇਹਨਾਂ ਨੂੰ ਮੈਂ ਕਹਿਣਾ ਸੀ ਵੀ ਆਹ ਜਿਹੜੀ ਸਨ ਆਫ ਸਰਦਾਰ ਆ ਲਈ ਹੈ ਨਾ ਫਿਲਮ ਅਜੇ ਦੇਵਗਨ ਦੀ, ਆਪਾਂ ਹੀ ਬਣਾਈ ਹੈ। ਤੇ ਚਾਹੁੰਦੇ ਜੇ ਤੁਹਾਡੇ ਮੌਲ ਦੀ ਆਪਾਂ ਕਰੀਏ ਐਡ, ਬੁਲਾਵਾਂ ਇੱਥੇ ਅਜੇ ਦੇਵਗਨ ਨੂੰ? ਜੇ ਕਹਿੰਦੇ ਮੈਂ ਇਸ ਤਰ੍ਹਾਂ ਦੇ ਦੋ ਕੁ ਇਹਨਾਂ ਨੂੰ ਸ਼ੋਸ਼ੇ ਛੱਡ ਦਿੰਦਾ ਨਾ, ਤੇ ਜਿਹੜਾ ਅਗਲੇ ਭੱਜੇ ਫਿਰਨੇ ਆ। ਗਲਤੀ ਹੋ ਗਈ, ਚਲੋ ਹੁਣ ਟਾਈਮ ਲੰਘ ਗਿਆ, ਹੁਣ ਆ ਗਏ ਆ। ਮੈਂ ਕਰ ਜਾਣਾ ਸੀ ਇਹੋ ਜਿਹਾ ਵੀ ਕੰਮ ਕੋਈ। ਤੇ ਕਾਮਯਾਬ ਹੋ ਹੀ ਜਾਂਦੇ ਨੇ, ਜਿਹੜੀ ਆਪਾਂ ਦਿਮਾਗ ਲੜਾ ਲਈਏ ਨਾ, ਜਿਹੜਾ ਕੋਈ ਦਿਮਾਗ 'ਚ ਕੀੜਾ ਬਹਿ ਜੇ ਸਾਡੇ, ਇਹ ਕੋਈ ਨਾ ਕੋਈ ਵੱਖਰਾ ਕਰ ਦੇਣਾ। ਵੀਡੀਓ ਮੈਂ ਇਹਨਾਂ ਆਪ ਇਕੱਲੇ ਇਕੱਲੇ ਚੀਜ਼ ਦੀ ਆਖਣਾ ਬਣਾਓ। ਤੇ ਚਲੋ ਵਧੀਆ ਰਿਹਾ। ਤੇ ਵੇਖੋ ਉੱਥੇ ਆਪਾਂ ਇੱਕ, ਚਲੋ, ਛੋਟੀ ਗੁੱਡੀ ਸੀ ਵਿਚਾਰੀ, ਉਹ ਵੀ ਵਿਹਲੀ ਬੈਠੀ, ਉਹਦਾ ਭਰਾ ਸੀ ਨਾਲ, ਚਲੋ ਪਤਾ ਨਹੀਂ ਡਿਊਟੀ ਜਾਂ ਕਿਸ ਤਰ੍ਹਾਂ ਵੀ ਜੋ ਵੀ। ਉਹ ਕੱਲ੍ਹ ਤੇ ਮੈਂ ਇਕੱਲਾ ਹੀ ਉੱਥੇ ਰਹਿੰਦਾ ਰਿਹਾ ਵਾਈਬ੍ਰੇਸ਼ਨ ਜੀ, ਤੇ ਮੈਂ ਇਹੀ ਕਹਿਣ ਡਿਆ, ਤੁਹਾਨੂੰ ਦੱਸਣ ਡਿਆ ਮੈਸੇਜ ਤੋਂ ਉਹਨਾਂ ਸੁਣ ਲਿਆ ਕਿਤੇ, ਮੈਂ ਕਹਿਣ ਡਿਆ ਵੀ ਯਾਰ ਤੁਸੀਂ ਆਉਂਦੇ ਜੇ 400-500 ਦੇ ਫੁੱਲੇ ਖਾ ਜਾਂਦੇ ਸੀ ਤੇ ਕੋਈ ਸਿਹਤ ਪ੍ਰਤੀ ਇਹੋ ਜਿਹੀ ਕੋਈ ਚੀਜ਼ ਮਿਲੇ ਨਾ, ਉਹ ਵਾਈਬ੍ਰੇਟ ਬਹੁਤ ਕਰਨ ਡਈ ਸੀ ਵੀ ਉਹਦੇ ਨਾਲ ਤੁਹਾਡਾ ਲਹੂ ਦਾ ਸਰਕਲ ਸੁਰਕਲ ਐਂ ਭੱਜੂਗਾ, ਤੁਹਾਡਾ ਮਤਲਬ ਵਧੀਆ ਹੋ ਜਾਊਗਾ। ਤੇ 100 ਰੁਪਈਏ 'ਚ 10 ਮਿੰਟ ਦੇ ਦਿੰਦਾ ਇਹ, ਆਪਣੇ 5 ਮਿੰਟ ਦਿੰਦੇ, ਤੁਹਾਨੂੰ ਦੱਸਿਆ ਹੈਗਾ। ਉਹਨੇ ਜਦੋਂ ਇਹ ਗੱਲਾਂ ਸੁਣ ਲਈਆਂ ਵੀ ਇਹ ਸਰਦਾਰ ਤਾਂ ਸਾਡੀ ਮਸ਼ਹੂਰੀ ਕਰਨ ਡਿਆ, ਤੇ ਉਹ ਮੈਨੂੰ ਆਂਹਦੇ ਵੀ ਸਰਦਾਰ ਸਾਹਿਬ ਆਪ 10 ਨਹੀਂ, ਆਪਕਾ 5 ਮਿੰਟ ਐਕਸਟਰਾ ਕਰ ਦਈਏ, 15 ਮਿੰਟ ਨਹੀਂ ਆਪ ਉੱਠਣਾ ਤੁਸੀਂ। ਚਲੋ ਕੱਲ੍ਹ 15 ਮਿੰਟ, ਤੇ ਅੱਜ ਮੈਂ ਕਿਹਾ ਵੀ ਚਲੋ ਫੇਰ ਅੱਜ ਜੀ ਜਿਹਾ ਕਰ ਪਿਆ, ਮੈਂ ਚਲੋ ਲੱਤਾਂ ਜਿਹੀਆਂ ਪੀੜ ਹੁੰਦੀਆਂ ਰਹੀਆਂ, ਬਹੁਤ ਤੁਰੇ ਫਿਰਦੇ ਰਹੇ ਹਾਂ, ਫੇਰ ਕਰੀਏ। ਤੇ ਉਹ ਮੈਂ ਵਾਈਬ੍ਰੇਸ਼ਨ ਲੈਣ ਡਿਆ ਤੇ ਉਹ ਵਾਹਵਾ ਹੀ ਢਿੰਮ ਢਾਣਾ ਇਕੱਠਾ ਹੋ ਗਿਆ ਉੱਥੇ। ਪਹਿਲਾਂ ਮੈਂ ਉਹ ਵੀਡੀਓ ਐਸ ਹਿਸਾਬ ਨਾਲ ਕਰਤੀ ਨਾ, ਉਹਦਾ ਖਿੱਚ ਦਾ ਕੇਂਦਰ ਜਿਹਾ ਬਣਾਤਾ ਉਹਨੂੰ ਪਹਿਲਾਂ ਜਗ੍ਹਾ ਨੂੰ, ਵੀ ਆਪਾਂ ਇੱਥੇ ਆਏ ਆ, ਆਏ ਆ। ਉਹ ਕੀ ਸਮਝਦੇ ਵੀ ਕੀ ਪਤਾ ਕਿੱਥੇ ਜਾਣੀ ਸਾਡੀ ਵੀਡੀਓ, ਚੱਲ ਜਾਣੀ ਇਸ ਤਰ੍ਹਾਂ ਦੇਸ਼ਾਂ ਵਿਦੇਸ਼ਾਂ 'ਚ। ਮੈਂ ਨਾਲ ਦੱਸੀ ਵੀ ਜਾਂਦਾ ਹਨਾ, ਉਹ ਬਾਬਾ ਸੁਣਾਈ ਜੇ ਵੀ ਜਾਂਦਾ, ਜਿਸ ਤਰ੍ਹਾਂ ਕਾਜੀ ਹਲਵਾਈ, ਉਹ ਖਾਲੜੇ ਵਾਲਾ ਪੰਗਤ ਦੇ ਵਿੱਚ ਆਂਹਦਾ ਹੁੰਦਾ ਨਾ, ਬਹਾਉਣਾ ਹੋਵੇ ਤੇ ਛਾਪਾਂ ਛੱਲੇ ਨਾਲ ਉਂਗਲਾਂ ਭਰੇ ਐਂ ਆਂਹਦਾ ਹੁੰਦਾ ਸੀ, ਅੱਧੇ ਉੱਧਰ ਬਹਿ ਜਾਓ, ਅੱਧੇ ਉੱਧਰ ਬਹਿ ਜਾਓ, ਅੱਧੇ ਉਹਨੇ ਵਿਖਾਉਣੀਆਂ ਛਾਪਾਂ ਹੁੰਦੀਆਂ ਐਵੇਂ, ਅੱਧੇ ਉੱਧਰ ਨੂੰ ਬਹਿ ਜਾਓ, ਅੱਧੇ ਇੱਧਰ ਨੂੰ ਬਹਿ ਜਾਓ, ਹੈਂ, ਛਾਪਾਂ ਵਿਖਾਉਂਦਾ ਹੁੰਦਾ ਸੀ। ਤੇ ਮੈਂ ਵੀ ਉੱਥੇ ਇਸ ਤਰ੍ਹਾਂ ਹੀ ਕਰੀ ਜਾਂ ਪਹਿਲਾਂ, ਐਵੇਂ ਕਦੀ ਕੁਰਸੀ ਵਿਖਾ ਲਾਂ, ਕਦੀ ਐਂ ਵਿਖਾ ਲਾਂ, ਐਵੇਂ ਸੋਚਾਂ ਜਿਹੀਆਂ ਸੋਚ ਕੇ ਵੀ ਬਹੁਤ ਵਧੀਆ ਚੀਜ਼ ਆ। ਮੈਂ ਇਸ ਤਰ੍ਹਾਂ ਕੀਤਾ ਕੂਤਾ ਤੇ ਉਹ ਜਿਹੜਾ ਢਿੰਮ ਢਾਣੇ ਜਿਹੇ ਆਏ, ਦੋ ਗਰੁੱਪ ਆਏ ਮੁੰਡਿਆਂ ਦੇ। ਫਿਰ ਮੈਂ ਕਿਹਾ ਚੱਲ ਕੋਈ ਨਹੀਂ, ਆਪਾਂ ਪਈਏ ਲੰਮੇ। ਮੈਂ ਕਿਹਾ ਉਹਨਾਂ ਬੱਚਿਆਂ ਨੂੰ ਆਖਿਆ, ਮੈਂ ਕਿਹਾ ਵੀ ਚਲੋ ਕਰੋ ਸ਼ੁਰੂ। ਮੈਂ ਕਰਦਾ ਤੇ ਕਹਿੰਦੇ, "ਸਰਦਾਰ ਜੀ, ਅੱਛਾ ਹੈ।" ਮੈਂ ਕਿਹਾ, ਇਹੋ ਜਿਹਾ ਆਨੰਦ ਗੁਰੂ ਕੋ ਕਿਤੇ ਲੱਭਣਾ, ਇਹੋ ਜਿਹਾ ਆਨੰਦ ਨਹੀਂ ਜੇ ਲੱਭਣਾ। ਬੜਾ ਨਜ਼ਾਰਾ ਜੇ, ਸਰੀਰ ਦੀ ਹਰਕਤ, ਬੜਾ ਕੁਛ ਹੋ ਜਾਣਾ ਇੱਥੇ ਵਧੀਆ। ਮੈਂ ਸਾਡੇ ਪੰਜਾਬ 'ਚ ਲੁੱਟਣ ਦਾ ਗੁਰੂ 100 ਰੁਪਈਏ 'ਚ 5 ਮਿੰਟ, ਇਹਦੇ 10 ਮਿੰਟ ਤੇ ਮਸ਼ੀਨ ਦੀ ਮੈਂ ਕਿਹਾ ਵਾਈਬ੍ਰੇਟ ਹੀ ਜ਼ਿਆਦਾ ਹੀ, ਪਤਾ ਨਹੀਂ ਨਾ ਕੀ ਉਹਦਾ ਗੜ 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 ਕਰਦੀ। ਉਹ ਸਾਰੇ ਹੀ ਤਿਆਰ ਹੋ ਗਏ, 15-20 ਜਣੇ।
ਦੋ ਗਰੁੱਪ ਹੋਏ ਤਿਆਰ, ਵਾਰੀ ਨਾ ਆਵੇ ਮੁੜ ਕੇ ਉੱਥੇ। ਫਿਰ ਮੈਂ ਜਾਣ ਕੇ ਉੱਥੇ ਕਰਨ ਲੱਗ ਪਿਆ, ਮੈਂ ਮਨ ਵਾਲੇ ਇਹਨਾਂ ਨੇ ਇੰਨੇ 'ਚ ਹੀ ਖੁਸ਼ ਹੋ ਜਾਣੇ ਆ ਵੀ ਸਾਡੀ ਵਲੌਗ 'ਚ ਆਉਣੀ ਵੀਡੀਓ। ਮੈਂ ਪਾਓ ਲੰਮੇ ਸਾਰੇ। ਉਹ ਗੁਰੂਆ ਤਿੰਨ ਦੀਆਂ ਤਿੰਨ ਕੁਰਸੀਆਂ ਹੀ ਬੁੱਕ ਰਹੀਆਂ ਉੱਥੇ। ਤੇ ਮੈਨੂੰ ਉਹ ਮਸ਼ੀਨ ਤੇ ਜਿਹੜੀ ਤੇ ਪਾਇਆ ਤੇ ਮੈਨੂੰ ਆਂਹਦੇ ਵੀ ਤੁਹਾਡਾ ਟਾਈਮ ਨਹੀਂ ਅਸੀਂ ਕੋਈ ਸੈੱਟ ਕੀਤਾ, ਤੁਸੀਂ ਪਏ ਰਹੋ ਲੰਮੇ। ਉਹ ਮੈਂ ਥੱਕ ਗਿਆ, ਮੈਂ ਤਾਂ ਥਕਾਵਟ ਲਾਹੁਣ ਲਈ ਆ ਵਾਈਬ੍ਰੇਸ਼ਨ ਲਈ ਆ, ਤੇ ਮੈਨੂੰ ਜ਼ਿਆਦਾ ਮੈਂ ਵਾਈਬ੍ਰੇਸ਼ਨ ਲਾ ਲੈ ਕੇ ਥੱਕ ਜਾਣਾ, ਫਿਰ ਮੈਂ ਕੀ ਕਰੂੰਗਾ? ਤੇ ਆਹ ਕਹਾਣੀ ਸੀ ਅੱਜ ਉੱਥੋਂ ਦੀ। ਤੇ ਇਸ ਤਰ੍ਹਾਂ ਉਹ ਜਿਹੜਾ ਸਾਡਾ ਹੀ ਚਾਹ ਚੂਰੀ ਵਾਲਾ, ਚਾਹ ਚੂਰੀ ਇਸ ਤਰ੍ਹਾਂ ਨਹੀਂ ਵੀ ਚਾਹ ਚੂਰੀ ਚੂਰੀ ਵਾਲੇ ਆਖੋ ਕਰ ਲੋ ਫਿਰ ਚਾਹ ਚੂਰੀ, ਚਾਹ ਚੂਰੀ ਖਾਓ, ਮੁੱਕੀਆਂ ਨਾ ਖਾ ਪੈਂਦਾ ਸੀ ਸਾਡੇ ਤੋਂ, ਚਾਹ ਚੂਰੀ ਖਾਓ। ਕੋਈ ਚਾਹੀਦਾ ਕੰਮ ਇਸ ਤਰ੍ਹਾਂ ਕਰ। ਆ ਵਾਈਬ੍ਰੇਸ਼ਨ ਵਾਲਿਆਂ ਨੇ ਵੇਖ ਲਾ। ਸਿਕਿਉਰਿਟੀ, ਸਿਕਿਉਰਿਟੀ। ਆ ਵੇਖਿਓ ਮੇਰੀ ਚਿੜੀ ਜੀ ਕਿਸ ਤਰ੍ਹਾਂ ਡਰਦੇ ਆ। ਇਹਨਾਂ ਕਹਿਣਾ ਨਹੀਂ ਸਾਰੇ ਇਹ ਨਹੀਂ ਕੰਮ ਕਰਨ ਦੇਣਾ। ਦੇਖੋ, मान लो आपके इधर मॉल में आए हैं, अपना बताना तो पड़ता है ना, कहाँ कहाँ आए हैं, ग्वालियर में आए हैं, पंजाब में है, कहाँ में? बोल सकते हैं सर कि नहीं?
क्या जी? अभी है ना, कमल सर से।
ब्लॉग बनाते हैं ना हम। कमल साहब, हाँ, वो बोला था कि हम और परसों आए थे, उन्होंने कहा।
कब बोला था? एक्चुअली सर, क्या ब्लॉगिंग वाले अलाउ नहीं है।
ਬੜੀ ਕੀੜੀਆਂ ਵਾਂਗੂ ਜਨਤਾ ਇੱਥੇ ਫਿਲਮਾਂ ਵੇਂਹਦੀ ਆ। ਓਏ, ਗਵਾਲੀਅਰ ਦਾ ਇੱਕ ਮਾਲ ਆ। ਸੱਤ ਅੱਠ ਸਿਨੇਮੇ ਆ ਤੇ ਆਪਣੇ ਮੋਲਾਂ 'ਚ ਬਣੇ ਆ ਨਾ ਤਿੰਨ ਜਾਂ ਚਾਰ, ਸੱਤ ਅੱਠ ਬਣੇ ਆ। ਬਹੁਤ ਦੁਨੀਆ ਫਿਲਮ ਵੇਂਹਦੀ ਯਾਰ ਇੱਥੇ। ਅਜੇ ਕੋਈ ਫਿਲਮ ਵੀ ਨਹੀਂ ਚਾਹੀਦੀ ਲੱਗੀ ਇੱਥੇ, ਤੇ ਫਿਰ ਵੀ ਇੰਨਾ ਰਸ਼। ਇੱਥੇ ਤੇ ਕੋਈ ਸਰਦਾਰ ਕਿਤੇ ਲੱਭਦਾ ਹੀ ਕਿਤੇ ਟਾਵਾਂ ਟਾਵਾਂ ਜਿਹਾ ਕਿਤੇ। ਇਹ ਪੂਰਾ ਸਰਦਾਰ ਜਿਹਾ ਨਹੀਂ ਲੱਗਦਾ ਵੇਖਣ 'ਚ, ਜਾਅਲੀ ਜਿਹਾ ਲੱਗਦਾ।
ਆ ਰਿਹਾ ਜੀ ਸਰਦਾਰ, ਸਰਦਾਰ 2, ਸਨ ਆਫ ਸਰਦਾਰ 2 ਆ ਰਹੀ ਹੈ ਫਿਲਮ ਜੀ। ਇਹ ਜ਼ਰੂਰ ਦੇਖਾਂਗੇ, ਵਧੀਆ ਹੁੰਦੀ ਆ, ਸੋਹਣੀ ਐਕਟਿੰਗ ਕਰਦਾ ਅਜੇ ਦੇਵਗਨ। 1 ਤਰੀਕ ਨੂੰ ਆ ਗਈ ਫਿਲਮ, ਇਹ ਵੇਖਣੀ ਜ਼ਰੂਰ ਆ। ਪਹਿਲੀ ਬਹੁਤ ਸੋਹਣੀ ਆਈ, ਉਹ ਵੀ ਦੇਖ। ਬੜੀਆਂ ਯਾਰ ਸਿਨੇਮੇ ਦੀਆਂ 6-7 ਬੜੇ ਸਿਨੇਮੇ ਯਾਰ ਇਹਦੇ ਵਿੱਚ ਤੇ ਬੜੇ ਸੋਹਣੇ ਬਣੇ ਆ, ਬਹੁਤ ਵਧੀਆ। ਵਧੀਆ ਵਧੀਆ ਯਾਰ ਤੇ ਪਰ ਪੱਗ ਵਾਲਾ ਬੜਾ ਘੱਟ ਦਿਖਦਾ ਕੋਈ। ਪੱਗ ਵਾਲਾ ਬੜਾ ਟਾਵਾਂ ਟਾਵਾਂ ਲੱਭਦਾ ਕਿਤੇ, ਇੱਥੇ ਤੇ ਹੁਣ ਲੱਭਣ ਨਹੀਂ ਡਿਆ, ਮੈਂ ਬੜੇ ਚਿਰ ਦਾ ਵੇਖ ਰਿਹਾ। ਬਹੁਤ ਸੋਹਣੀ ਸਕਰੀਨ ਉੱਪਰ ਵੀ, ਬਹੁਤ ਵਧੀਆ ਜੀ, ਬਹੁਤ ਵਧੀਆ। ਇਹ ਕੀ ਆ? ਸਨਟੌਪ। ਆ ਵੇਖੋ, ਸਾਰੇ ਕਰ ਨਹੀਂ ਡਏ ਮੋਬਾਈਲਾਂ ਨਾਲ ਵੀਡੀਓ, ਮੈਂ ਕਰਦਾ ਤੇ ਕੋਈ ਵਧੀਆ ਲੱਗਦਾ ਨਾ ਦੱਸ। ਆ ਵੇਖੋ ਕੀ ਬਣ ਡਿਆ, ਜਿਹੜਾ ਮਰਜ਼ੀ ਸੈਲਫੀਆਂ ਕਰੇ, ਵੀਡੀਓ ਬਣਾਵੇ, ਜੋ ਮਰਜ਼ੀ ਕਰਨ ਦੇ। ਮੈਂ ਮੋਬਾਈਲ ਕੱਢ ਲਿਆ ਤੇ ਭਾਜੀ ਬਣ ਗਈ ਇੱਥੇ ਸਾਰਿਆਂ ਦੀ। ਹੈਂ, ਕੀ ਕਰੀਏ? ਆ ਸਿਨੇਮੇ ਦੇ ਵਿੱਚ ਰਾਇਲ ਇਨਫੀਲਡ ਲੱਗਾ ਹੋਇਆ ਹੈ। ਹਾਂਜੀ ਸਰ, क्या नाम है सर आपका?
जी, पहले सचिन शर्मा नाम है मेरा।
सतीश शर्मा, ठीक है। ये रॉयल इनफील्ड है आपका?
जी, रॉयल इनफील्ड हंटर 350।
अच्छा।
पहले तो ਮੇਰੇ ਪੰਜਾਬ ਵਾਸੀਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। और मैं सरदार जी जो हमारे बीच खड़े हुए हैं उनका बड़ा स्वागत करता हूँ हमारे रॉयल इनफील्ड के सेगमेंट पर।
जी, आप बताएं सर, क्या जानकारी चाहिए?
हाँ, ये अब नया मॉडल आया है ये?
जी, हंटर 350 ये नया मॉडल निकाला हुआ है रॉयल एनफील्ड वालों ने।
अच्छा।
इसका माइलेज भी अच्छा किया है, प्लस इसकी लाइटिंग भी बहुत सुपर कर दी है। और दूसरी प्लस ये है कि मतलब जो जिसकी हाइट कम होती है उस बंदे को भी चलाने में बहुत इजीली ये बाइक रन कर सकता है।
ਅੱਛਾ, ਹਾਂ, ਇਹਦੀ ਹਾਈਟ ਕਮ ਹੈ ਨਾ?
हाँ जी।
ਉਹ ਬੁਲਟ ਨਾਲੋਂ ਹਾਈਟ ਕਮ ਹੈ।
हाँ जी, हाँ जी, हाँ जी।
ਠੀਕ ਹੈ। ਤੇ ਕਿੰਨੀ ਮਾਈਲੇਜ ਹੋਏਗੀ ਇਹਦੀ?
जी, 35 से 40 और लॉन्ग हाईवे पे आप 40 टू 43 के बीच में ये माइलेज दे रही है।
ਠੀਕ ਠੀਕ।
जी।
ਚਲੋ, ਬਹੁਤ ਅੱਛਾ। ਹਾਂਜੀ, ਡੀਪੀ ਮਾਲ ਗਵਾਲੀਅਰ ਦੇ ਵਿੱਚ ਅਸੀਂ ਮਿਲੇ ਹਾਂ ਜੀ ਸਚਿਨ ਸ਼ਰਮਾ ਨੂੰ। ਇਹਨਾਂ ਦਾ ਰਾਇਲ ਐਨਫੀਲਡ ਜੋ ਨਇਆ ਲੇਟੈਸਟ ਮਾਡਲ ਆਇਆ, ਉਹਦੇ ਬਾਰੇ ਜਾਣਕਾਰੀ ਦਿੱਤੀ ਹੈ। ਬਾਕੀ बहुत अच्छा लगा इनसे सुनकर, अच्छे इंसान लगे हमें। ठीक है सर, धन्यवाद। ਸਤਿ ਸ਼੍ਰੀ ਅਕਾਲ।
चल पड़ेगा। उन्हें कैंसर नाम की खतरनाक बीमारी हो गई है।
ਸੋਹਣਾ ਸਿਨੇਮਾ ਜੀ, ਇੱਥੇ ਵੀ ਬਹੁਤ ਸੋਹਣਾ ਬਣਿਆ।
हमारे घर में कमाने वाले वो अकेले हैं।
ਬਣਿਆ ਸਿਨੇਮਾ ਇੱਕ ਨਹੀਂ, ਕਈ ਬਣੇ ਆ, ਕਈ ਟਾਕੀਆਂ ਲੱਗੀਆਂ ਹੋਈਆਂ ਇੱਥੇ।
मुझे नींद नहीं आती ये सोचकर कि भविष्य में हमारा क्या होगा। खैनी ने हमारी जिंदगी बर्बाद कर दी।
ਠੀਕ ਹੈ ਜੀ। ਮੈਂ ਕਿਹਾ ਚੱਲ ਹੁਣ ਇੱਥੇ ਵੀ ਫਿਲਮ ਵੇਖ ਲੈਂਦੇ ਆ।
खैनी, गुटखा, जर्दा, पान मसाला परिवार तबाह करते हैं। तंबाकू आज ही छोड़ें।
ਵਧੀਆ, ਬਹੁਤ ਵਧੀਆ।
सहायता के लिए 1800112358 पर कॉल।
ਫਿਲਮ ਫੁਲਮ ਦਾ ਤਾਂ ਨਹੀਂ ਪਤਾ ਕਿਹੜੀ ਚੱਲਣ ਡਈ ਮੈਨੂੰ, ਵੇਖੀ ਜਾਣ ਡਿਆ ਫੋਟੋ ਫੜਾਈਆਂ। ਸਾਇਰਾ ਕੀ ਸਾਇਰਾ ਇਸ ਤਰ੍ਹਾਂ ਦੀ
और पुੱਤਰ, तू टेस्ट के लिए गई थी ना, रिपोर्ट आई कि नहीं?
ਸਾਇਰਾ।
हाँ वनी,
ਚਲੋ ਵੇਖੀ ਜਾਂਦੇ ਨਾਲ ਨਾਲ ਫਿਲਮ, ਨਾਲੇ ਆਪਣਾ ਕੰਮ ਕਰ ਲੈਂਦੇ।
वनी।
ਹੁੰਦੀ ਨਾ ਗੱਲ ਕਿਸੇ ਦੀ ਮਾੜੀ ਤਾਰੀਫ ਆ। ਮੁੰਡਿਆਂ ਨੂੰ ਮੈਂ ਕਹਿ ਦਿੱਤਾ ਵੀ ਸਾਡੇ ਤੇ ਗੁਰੂਓ ਪੰਜਾਬ 'ਚ 5 ਮਿੰਟ ਦੇ 100 ਰੁਪਈਆ ਲੈ ਲੈਂਦੇ ਆ। ਇਹ ਤੇ ਬਹੁਤ ਹੀ ਘੈਂਟ ਗੱਲ ਹੈ। ਮੈਂ ਦੋ ਚਾਰ ਤਾਰੀਫਾਂ ਕੀਤੀਆਂ ਸੀ ਤੇ ਪਹਿਲਾਂ ਇਹ ਖਾਲੀ ਪਿਆ ਸੀ ਵਿਚਾਰਿਆਂ ਦਾ, ਤੇ ਸਾਰੇ ਮੁੰਡੇ ਮੰਨ ਗਏ। ਮੈਂ ਕਿਹਾ ਯਾਰ ਆਹ ਲਓ, ਆਹ ਲੈਣ ਵਾਲੀ ਚੀਜ਼ ਹੈ। ਮੈਂ ਕਿਹਾ ਬੜੀ ਵਾਈਬ੍ਰੇਸ਼ਨ ਗੁਰੂਆ ਦਾ ਨਜ਼ਾਰਾ ਪਾ ਜਾਂਦਾ। ਲਓ ਲਓ ਵਾਈਬ੍ਰੇਸ਼ਨ, ਬਹੁਤ ਮਜ਼ਾ। 100 ਰੁਪਈਏ 'ਚ 10 ਮਿੰਟ ਦਿੰਦੇ ਜੇ, ਤੇ ਵਾਕਈ ਗੱਲ ਸਹੀ ਆ, ਆਪਣੇ 100 ਰੁਪਈਏ 'ਚ 5 ਮਿੰਟ ਦਿੰਦੇ ਆ, 10 ਮਿੰਟ, ਤੇ ਵਾਈਬ੍ਰੇਸ਼ਨ ਵੀ ਬਹੁਤ ਤਕੜੀ। ਮਜ਼ਾ ਆ ਗਿਆ ਵਾਈਬ੍ਰੇਸ਼ਨ ਦਾ। ਮੁੰਡਿਆਂ ਨੂੰ ਮੈਂ ਕਹਿ ਤਾ, ਮੈਂ ਕਿਹਾ ਗੁਰੂਆ ਆਹ ਕੰਮ ਕਰਨ ਵਾਲਾ ਜੇ, ਬਹੁਤ ਅੱਛਾ। ਠੀਕ ਲੱਗ ਰਿਹਾ ਹੈ? ਹਾਂ, ਵਾਈਬ੍ਰੇਸ਼ਨ ਪੂਰੀ ਸਖਤ ਹੈ, ਹਨਾ? आंखें बंद करके पूरा मज़ा लो बस।
ਚਲੋ, ਸਾਡੇ ਇੰਨੇ ਕਰਨਾ ਕੀ ਹੋ ਗਿਆ। ਤੇ ਕੱਲ੍ਹ ਮੈਂ ਚਲੋ ਦੋ ਚਾਰ ਗੱਲਾਂ ਬਾਤਾਂ ਉਹਨਾਂ ਨਾਲ ਮਾਰੀਆਂ, ਮੈਂ ਕਿਹਾ ਇੱਦਾਂ ਉੱਦਾਂ, ਤੇ ਮੈਨੂੰ ਕਹਿੰਦੇ ਵੀ ਚਲੋ ਤੁਹਾਨੂੰ 5 ਮਿੰਟ ਐਕਸਟਰਾ ਦਿੰਦੇ ਆ। ਮੇਰੇ 100 ਰੁਪਈਏ 'ਚ 15 ਮਿੰਟ ਲਵਾਤੇ। ਤੇ ਅੱਜ ਮੈਂ ਜਿਉਂ ਲੰਮੇ ਪਿਆ ਤੇ ਬੰਦ ਹੀ ਨਹੀਂ ਕਰਨ ਦੇ। ਉਹ ਮੈਂ ਕਿਹਾ ਛੱਡੋ ਖਹਿੜਾ, ਮੇਰਾ ਬੜਾ ਹੋ ਗਿਆ। ਉਹ 100 ਰੁਪਈਏ ਜਾਂਦੇ ਨਹੀਂ, ਬੰਦ ਨਹੀਂ ਕਰਨਾ ਸੀ, ਤੁਸੀਂ ਲੱਗੇ ਰਹੋ, ਕੋਈ ਨਹੀਂ, ਇੱਕ ਮਸ਼ੀਨ ਤੁਹਾਡੀ ਦਿੱਤੀ ਤੁਹਾਨੂੰ। ਚਲੋ ਵਧੀਆ ਕੀਤਾ ਯਾਰ। ਮੈਂ ਨਹੀਂ ਹੁਣ ਮੇਰਾ ਤੇ ਬਹੁਤ ਆਨੰਦ ਆ ਗਿਆ, ਹੁਣ ਨਾ ਬੰਦ ਕਰਾ ਦਿਓ ਮਸ਼ੀਨ। ਮੈਂ ਆਖ ਕੇ ਕਰਵਾਈ ਆ ਗੁਰੂਆ, 100 ਰੁਪਈਏ 'ਚ ਬੰਦ ਹੀ ਨਹੀਂ ਕਰਨ ਦੇ, ਭਾਵੇਂ ਅੱਧਾ ਘੰਟਾ ਮੈਂ 20-25 ਮਿੰਟ ਦੇ ਪੈਸੇ ਉਹਨਾਂ ਦੇਤੇ, ਤੇ ਮੈਂ ਕਿਹਾ ਛੱਡੋ ਖਹਿੜਾ ਹੁਣ ਮੇਰਾ ਪੂਰਾ ਨਜ਼ਾਰਾ ਬੱਝ ਗਿਆ। ਤੇ ਵਾਕਈ ਯਾਰ ਬਹੁਤ ਵਧੀਆ ਮਸ਼ੀਨ ਲੱਗੀ ਮੈਨੂੰ ਆਹ ਇਹਨਾਂ ਦੀ, ਬਹੁਤ ਵਧੀਆ ਲੱਗੀ, ਆਪਣੇ ਨਾਲੋਂ ਵਧੀਆ, ਮੈਂ ਝੂਠ ਨਹੀਂ ਮਾਰਨਾ। ਉੱਥੇ ਜਿਹੜੀਆਂ ਆਪਣੇ ਲੱਗੀਆਂ ਮੌਲਾਂ 'ਚ, ਉਹਦੇ ਨਾਲ ਬਹੁਤ ਵਧੀਆ। ਵਾਹਿਗੁਰੂ ਦੀ ਮਿਹਰ ਹੀ ਆ। ਚਲੋ ਜਿਵੇਂ ਕਹਿੰਦੇ ਆ ਨਾ, ਚਲੋ ਆਪਾਂ ਜੋ ਸੋਚਿਆ, ਕੱਲ੍ਹ ਸੋਚਿਆ ਇਹ ਸੀ ਵੀ ਯਾਰ ਇਹ ਇੰਨੀ ਵਧੀਆ ਚੀਜ਼ ਤੇ ਲੋਕ ਖਾਲੀ ਪਿਆ ਸੀ, ਤੇ ਮੈਨੂੰ ਤਰਸ ਆਉਣ ਡਿਆ ਇਹਨਾਂ ਦੇ ਬੱਚਿਆਂ ਤੇ ਵੀ ਵਿਚਾਰੇ ਕਿੰਨੀਆਂ ਮਸ਼ੀਨਾਂ ਲਾ ਕੇ ਬੈਠੇ ਤੇ ਗਾਹਕ ਕੋਈ ਨਹੀਂ ਹੈਗਾ। ਕੱਲ੍ਹ ਮੈਂ ਇਕੱਲਾ ਹੀ ਸੀ ਜਾਂ ਇੱਕ ਦੋ ਹੀ ਆਏ। ਚਲੋ ਸਾਡੀ ਕੀਤੀ ਹੋਈ ਅਰਦਾਸ ਪਰਮਾਤਮਾ ਵੱਲੋਂ ਪ੍ਰਵਾਨ ਹੋ ਗਈ। ਅੱਜ ਭੀੜਾਂ ਲਾਤੀਆਂ ਸੀ ਇੱਥੇ। ਅਸੀਂ ਤੁਹਾਨੂੰ ਦੱਸਿਆ ਸੀ ਜਦੋਂ ਕੁਛ ਕਰਦੇ ਆਈਏ, ਕੁਛ ਵੀ ਕਰ ਸਕਦੇ ਜੇ। ਇੱਥੇ ਨੰਬਰ ਨਹੀਂ ਜੇ ਆ ਰਿਹਾ ਹੁਣ। ਮੈਂ ਮਨ ਵਾਲੇ ਇਹਨਾਂ ਨੇ ਇੰਨੇ 'ਚ ਹੀ ਖੁਸ਼ ਹੋ ਜਾਣੇ ਆ ਵੀ ਸਾਡੀ ਵਲੌਗ 'ਚ ਆਉਣੀ ਵੀਡੀਓ। ਮੈਂ ਪਾਓ ਲੰਮੇ ਸਾਰੇ, ਉਹ ਗੁਰੂਆ ਤਿੰਨ ਦੀਆਂ ਤਿੰਨ ਕੁਰਸੀਆਂ ਹੀ ਬੁੱਕ ਰਹੀਆਂ ਉੱਥੇ। ਤੇ ਮੈਨੂੰ ਉਹ ਮਸ਼ੀਨ ਤੇ ਜਿਹੜੀ ਤੇ ਪਾਇਆ ਤੇ ਮੈਨੂੰ ਆਂਹਦੇ ਵੀ ਤੁਹਾਡਾ ਟਾਈਮ ਨਹੀਂ ਅਸੀਂ ਕੋਈ ਸੈੱਟ ਕੀਤਾ, ਤੁਸੀਂ ਪਏ ਰਹੋ ਲੰਮੇ। ਉਹ ਮੈਂ ਥੱਕ ਗਿਆ ਵੀ ਮੈਂ ਤੇ ਥਕਾਵਟ ਲਾਹੁਣ ਲਈ ਆ ਵਾਈਬ੍ਰੇਸ਼ਨ ਲਈ ਆ, ਤੇ ਮੈਨੂੰ ਜ਼ਿਆਦਾ ਮੈਂ ਵਾਈਬ੍ਰੇਸ਼ਨ ਲਾ ਲੈ ਕੇ ਥੱਕ ਜਾਣਾ, ਫਿਰ ਮੈਂ ਕੀ ਕਰੂੰਗਾ? ਤੇ ਆਹ ਕਹਾਣੀ ਸੀ ਅੱਜ ਉੱਥੋਂ ਦੀ। ਤੇ ਇਸ ਤਰ੍ਹਾਂ ਉਹ ਜਿਹੜਾ ਸਾਡਾ ਹੀ ਚਾਹ ਚੂਰੀ ਵਾਲਾ, ਚਾਹ ਚੂਰੀ ਇਸ ਤਰ੍ਹਾਂ ਨਹੀਂ ਵੀ ਚਾਹ ਚੂਰੀ ਚੂਰੀ ਵਾਲੇ ਆਖੋ ਕਰ ਲੋ ਫਿਰ ਚਾਹ ਚੂਰੀ, ਚਾਹ ਚੂਰੀ ਖਾਓ, ਮੁੱਕੀਆਂ ਨਾ ਖਾ ਪੈਂਦਾ ਸੀ ਸਾਡੇ ਤੋਂ, ਚਾਹ ਚੂਰੀ ਖਾਓ। ਕੋਈ ਚੱਜ ਦਾ ਕੰਮ ਇਸ ਤਰ੍ਹਾਂ ਕਰ ਆ ਵਾਈਬ੍ਰੇਸ਼ਨ ਵਾਲਿਆਂ ਨੇ ਵੇਖ ਲਾ।
100 ਰੁਪਏ ਖੁੱਲ੍ਹੇ ਟਾਈਮ ਦੇ ਤੇ।